ਸਤਿ ਸ਼੍ਰੀ ਅਕਾਲ ਜੀ, ਮੇਰੇ ਇਸ YouTube channel learn with Sandeep ਤੇ ਤੁਹਾਡਾ ਸਭ ਦਾ ਸਵਾਗਤ ਹੈ। ਹਾਂਜੀ, ਅੱਜ ਅਸੀਂ ਗੱਲ ਕਰਾਂਗੇ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ, ਠੀਕ ਹੈ। ਗੁਰੂ ਤੇਗ ਬਹਾਦਰ ਜੀ ਦਾ ਜੋ ਅੱਜ ਸ਼ਹੀਦੀ ਦਿਵਸ ਹੈ, ਠੀਕ ਹੈ, ਤੇ ਅੱਜ ਅਸੀਂ ਜਿਹੜਾ ਲਾਈਵ ਸੈਸ਼ਨ ਦੇ ਵਿੱਚ ਅਸੀਂ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਬਾਰੇ ਡਿਸਕਸ ਕਰਾਂਗੇ। ਗੁਰੂ ਤੇਗ ਬਹਾਦਰ ਜੀ ਦਾ ਸ਼ਲੋਕ ਹੈ, ਜਿਸ ਤਰ੍ਹਾਂ ਮੈਂ ਲਿਖਿਆ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ ਚੱਲ ਹੀ ਗਿਆ ਹੋਣਾ ਕਿ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਵਖਾਨ। ਠੀਕ ਹੈ, ਗੁਰੂ ਤੇਗ ਬਹਾਦਰ ਜੀ ਦੀ ਜੋ ਅਦੁੱਤੀ ਸ਼ਹਾਦਤ ਹੈ, ਠੀਕ ਹੈ, ਪੂਰੇ ਮਤਲਬ ਕਿ ਹਿੰਦੁਸਤਾਨ ਦੇ ਲਈ। ਤੇ ਅੱਜ ਦੇ ਅਸੀਂ ਲਾਈਵ ਸੈਸ਼ਨ ਦੇ ਵਿੱਚ ਸਿਰਫ ਅਸੀਂ ਅੱਜ ਗੁਰੂ ਤੇਗ ਬਹਾਦਰ ਜੀ ਬਾਰੇ ਹੀ ਜਿਹੜੀ ਉਹ ਗੱਲਬਾਤ ਕਰਾਂਗੇ, ਠੀਕ ਹੈ। ਗੁਰੂ ਤੇਗ ਬਹਾਦਰ ਜੀ ਸਾਡੇ ਗੁਰੂ ਵੀ ਨੇ, ਠੀਕ ਹੈ, ਧਰਮ ਨੂੰ ਬਚਾਉਣ ਵਾਲੇ ਵੀ ਨੇ, ਤੇ ਨਾਲ ਹੀ ਨਾਲ ਕੀ ਆ ਕਿ ਸਾਡੇ ਕੋਲੇ ਬਾਣੀਕਾਰ ਵੀ ਹੋਏ ਨੇ। ਤੇ ਇਹਨਾਂ ਬਾਰੇ ਜਿਹੜਾ ਅਕਸਰੀ ਪੇਪਰ ਦੇ ਵਿੱਚ ਜਿਹੜਾ ਅਸੀਂ ਹੁਣ ਇਹ ਵੀਡੀਓ ਸਾਡੇ ਵੈਸੇ ਵੀ ਸਾਨੂੰ ਆਪਣੇ ਧਰਮ ਬਾਰੇ, ਗੁਰੂਆਂ ਬਾਰੇ ਗਿਆਨ ਹੋਣਾ ਚਾਹੀਦਾ, ਉਸ ਦੇ ਲਈ ਵੀ ਇਹ ਉਸੇ ਪਰਪਸ ਤੋਂ ਹੀ ਜਿਹੜਾ ਆਪਾਂ ਲਾਈਵ ਸੈਸ਼ਨ ਡਿਸਕਸ ਕਰਾਂਗੇ। ਇਸ ਤੋਂ ਬਿਨਾਂ ਕਿ ਗੁਰੂ ਤੇਗ ਬਹਾਦਰ ਜੀ ਬਾਣੀਕਾਰ ਨੇ, ਠੀਕ ਹੈ, ਗੁਰੂ ਨੇ ਤੇ ਬਾਣੀ ਉਚਾਰਨ ਕਰੀ ਹੈ, ਤਾਂ ਕਰਕੇ ਫਿਰ ਇਹ ਸਾਡੇ ਮਾਸਟਰ ਕੇਡਰ ਤੇ UGC net ਦੇ ਲਈ ਜਾਂ ਹੋਰ ਕੰਪੀਟੀਟਿਵ ਐਗਜ਼ਾਮ ਦੇ ਲਈ ਵੀ ਜਿਹੜੇ ਇਹ ਮਹੱਤਵਪੂਰਨ ਹੋ ਜਾਂਦੇ ਆ, ਠੀਕ ਹੈ ਜੀ। ਜੇ ਅਸੀਂ ਗੱਲ ਕਰੀਏ ਗੁਰੂ ਤੇਗ ਬਹਾਦਰ ਜੀ ਦੇ, ਠੀਕ ਹੈ, ਜਨਮ ਦੀ, ਕਿ ਕਦੋਂ ਹੋਇਆ ਸੀ, ਕਿੱਥੇ ਹੋਇਆ ਸੀ, ਉਹਨਾਂ ਦਾ ਬਚਪਨ ਕਿਵੇਂ ਬੀਤਿਆ, ਆਪਾਂ ਸਾਰੀਆਂ ਗੱਲਾਂ ਹੀ ਅੱਜ ਇਹਦੇ ਵਿੱਚ ਉਹ ਡਿਸਕਸ ਕਰਾਂਗੇ, ਜਿਹੜੇ ਸਾਨੂੰ ਆਪਣੇ ਧਰਮ ਬਾਰੇ, ਆਪਣੇ ਗੁਰੂਆਂ ਬਾਰੇ ਤੇ ਨਾਲ ਹੀ ਨਾਲ ਸਾਡੇ ਜਿਹੜੀ ਪੜ੍ਹਾਈ ਦੇ ਵਿੱਚ ਵੀ ਸਾਡੇ ਕਾਫੀ ਜਿਹੜੇ ਇਹ ਹੈਲਪਫੁੱਲ ਜਿਹੜਾ ਆਪਣਾ ਲਾਈਵ ਸੈਸ਼ਨ ਅੱਜ ਦਾ ਉਹ ਰਹਿਣ ਵਾਲਾ ਹੈਗਾ, ਠੀਕ ਹੈ। ਪਹਿਲਾਂ ਅਸੀਂ ਗੁਰੂ ਤੇਗ ਬਹਾਦਰ ਜੀ ਦੇ ਜਨਮ ਦੀ ਗੱਲ ਕਰੀਏ ਕਿ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਜਨਮ ਹੈ ਉਹ ਹੋਇਆ ਸੀ ਜੀ 1621 ਦੇ ਵਿੱਚ, ਠੀਕ ਹੈ, 1621 ਈਸਵੀ ਦੇ ਵਿੱਚ, ਠੀਕ ਹੈ। ਪਿਤਾ ਹੈਗੇ ਨੇ ਗੁਰੂ ਤੇਗ ਬਹਾਦਰ ਜੀ ਦੇ ਗੁਰੂ ਹਰਗੋਬਿੰਦ ਜੀ। ਗੁਰੂ ਹਰਗੋਬਿੰਦ ਜੀ ਸਾਡੇ ਕੋਲੇ ਛੇਵੇਂ ਪਾਤਸ਼ਾਹ ਹੋਏ ਆ, ਠੀਕ ਹੈ, ਛੇਵੇਂ ਗੁਰੂ ਨੇ ਜਿਹੜੇ ਉਹ ਇਹਨਾਂ ਦੇ ਪਿਤਾ ਜੀ ਨੇ।
ਠੀਕ ਹੈ। ਤੇ ਆਪਾਂ ਕਿਹਦੇ ਬਾਰੇ ਡਿਸਕਸ ਕਰ ਰਹੇ ਹਾਂ, ਮੈਂ ਤੁਹਾਨੂੰ ਦੁਬਾਰਾ ਦੱਸਦਾ, ਗੁਰੂ ਤੇਗ ਬਹਾਦਰ ਜੀ, ਠੀਕ ਹੈ। ਪਿਤਾ ਨੇ ਜਿਹੜੇ ਉਹਨਾਂ ਦੇ ਹੈਗੇ ਨੇ ਜੀ ਗੁਰੂ ਹਰਗੋਬਿੰਦ ਜੀ, ਠੀਕ ਹੈ, ਤੇ ਮਾਤਾ ਜੀ ਹੈਗੇ ਨੇ ਮਾਤਾ ਨਾਨਕੀ। ਠੀਕ ਹੈ। ਤੇ ਗੁਰੂ ਜੀ ਦਾ ਜਿਹੜਾ ਉਹ ਬਚਪਨ ਦਾ ਨਾਮ ਸੀਗਾ, ਉਹ ਹੈਗਾ ਸੀ ਜੀ ਤਿਆਗਮੱਲ, ਠੀਕ ਹੈ। ਤਿਆਗਮੱਲ ਸੀ ਜਿਹੜਾ ਉਹ ਗੁਰੂ ਤੇਗ ਬਹਾਦਰ ਜੀ ਦਾ ਬਚਪਨ ਦਾ ਨਾਮ ਸੀਗਾ। ਤੇ ਫਿਰ ਇੱਕ ਵਾਰ ਕਹਿੰਦੇ ਅਜਿਹੀ ਘਟਨਾ ਵਾਪਰਦੀ ਹੈ ਕਿ ਯੁੱਧ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਨੇ ਉਹ ਤਲਵਾਰ ਦੇ ਆਪਣੇ ਪੂਰੇ ਜੌਹਰ ਦਿਖਾਉਂਦੇ ਨੇ ਤੇ ਉਹਨਾਂ ਦੀ ਤਲਵਾਰਬਾਜ਼ੀ ਤੋਂ ਖੁਸ਼ ਹੋ ਕੇ, ਠੀਕ ਹੈ, ਜੌਹਰ ਦਿਖਾਏ ਯੁੱਧ ਦੇ ਵਿੱਚ, ਉਹ ਤੋਂ ਖੁਸ਼ ਹੋ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫਿਰ ਉਹਨਾਂ ਦਾ ਨਾਮ ਦਿੱਤਾ ਸੀਗਾ, ਠੀਕ ਹੈ, ਤੇਗ ਬਹਾਦਰ। ਜੇ ਅਸੀਂ ਤੇਗ ਬਹਾਦਰ ਦਾ ਅਰਥ ਲੈਣਾ ਹੋਵੇ, ਠੀਕ ਹੈ, ਤਾਂ ਤੇਗ ਬਹਾਦਰ ਦਾ ਜਿਹੜਾ ਅਰਥ ਹੈ ਉਹ ਆਊਗਾ ਜੀ ਤਲਵਾਰ ਦਾ ਧਨੀ, ਠੀਕ ਹੈ। ਇਹ ਚੀਜ਼ ਤੁਸੀਂ ਯਾਦ ਰੱਖਣੀ। ਬਚਪਨ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ ਨਾਮ ਹੈਗਾ ਸੀ ਤਿਆਗਮੱਲ। ਜਦੋਂ ਇੱਕ ਯੁੱਧ ਦੇ ਵਿੱਚ ਆਪਣੀ ਤਲਵਾਰਬਾਜ਼ੀ ਕਰਦੇ ਆ, ਠੀਕ ਹੈ, ਤਾਂ ਫਿਰ ਉਹ ਜਦੋਂ ਤਲਵਾਰਬਾਜ਼ੀ ਤੇ ਜੌਹਰ ਦਿਖਾਉਂਦੇ ਆ, ਤਾਂ ਫਿਰ ਉਹਨਾਂ ਤੋਂ ਖੁਸ਼ ਹੋ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਜਿਹੜਾ ਉਹਨਾਂ ਦਾ ਨਾਮ ਹੈ ਉਹ ਤੇਗ ਬਹਾਦਰ ਰੱਖ ਦਿੰਦੇ ਨੇ। ਤੇਗ ਬਹਾਦਰ ਦਾ ਅਰਥ ਹੈ ਜੀ ਤਲਵਾਰ ਦਾ ਧਨੀ, ਠੀਕ ਹੈ। ਇਹ ਵੀ ਚੀਜ਼ਾਂ ਸਾਨੂੰ ਜੇ ਆਪਾਂ ਇਹ ਚੀਜ਼ ਦੇਖੀਏ, ਕਈ ਵਾਰ ਤੁਸੀਂ ਇਹ ਸੋਚੋਗੇ ਵੀ ਲੋ ਇਹ ਤਾਂ ਆਪਾਂ ਨੂੰ ਪਤਾ ਹੀ ਆ ਗੁਰੂਆਂ ਬਾਰੇ, ਤਾਂ ਜਿਹੜਾ ਇਹ ਪ੍ਰਸ਼ਨ ਆ ਨਾ ਇਹ ਵੀ ਗੁਰੂ ਤੇਗ ਬਹਾਦਰ ਜੀ ਦਾ ਬਚਪਨ ਦਾ ਨਾਮ ਕੀ ਸੀ, ਤੇ ਜੋ SGPC ਦੇ ਪੋਸਟਾਂ ਆਈਆਂ ਸੀਗੀਆਂ, ਠੀਕ ਹੈ, ਉਹਦੇ ਵਿੱਚ ਜੋ ਇੰਟਰਵਿਊ ਹੋਈ ਸੀ, ਇੰਟਰਵਿਊ ਦੇ ਵਿੱਚ ਨਾ ਇਹੀ ਪੁੱਛਿਆ ਗਿਆ ਸੀ ਇੱਕ ਸਟੂਡੈਂਟ ਤੋਂ, ਕਹਿੰਦੇ ਵੀ ਇਹ ਦੱਸੋ ਵੀ ਗੁਰੂ ਤੇਗ ਬਹਾਦਰ ਜੀ ਦਾ ਬਚਪਨ ਦਾ ਨਾਮ ਕੀ ਸੀ। ਤਾਂ ਸਾਨੂੰ ਇਹ ਚੀਜ਼ਾਂ ਅਕਸਰ ਹੀ ਇਹਨਾਂ ਬਾਰੇ ਪੇਪਰ ਦੇ ਵਿੱਚ ਵੀ ਪੁੱਛ ਲਿਆ ਜਾਂਦਾ। ਕਈ ਵਾਰ ਦੇਖਣ ਨੂੰ ਸਾਨੂੰ ਇਹ ਬਿਲਕੁਲ ਛੋਟੀਆਂ-ਛੋਟੀਆਂ ਲੱਗਦੀਆਂ ਨੇ ਵੀ ਕੋਈ ਨਾ, ਇਹ ਤਾਂ ਆਪਾਂ ਨੂੰ ਸਾਰਿਆਂ ਪਤਾ ਹੀ ਹੁੰਦਾ, ਪਰ ਐਟ ਏ ਟਾਈਮ ਕਈ ਵਾਰ ਸਾਡੇ ਮਾਈਂਡ ਦੇ ਵਿੱਚ ਨਹੀਂ ਆਉਂਦਾ, ਠੀਕ ਹੈ। ਇਸ ਕਰਕੇ ਤੁਸੀਂ ਇਹਨਾਂ ਚੀਜ਼ਾਂ ਨੂੰ ਯਾਦ ਰੱਖਣਾ, ਠੀਕ ਹੈ। ਤੇ ਬਾਕੀ ਜੇ ਆਪਾਂ ਗੁਰੂ ਜੀ ਦੇ ਸੁਭਾਅ ਦੀ ਗੱਲ ਕਰੀਏ, ਤਾਂ ਜਿਹੜਾ ਸੁਭਾਅ ਸੀਗਾ ਗੁਰੂ ਤੇਗ ਬਹਾਦਰ ਜੀ ਦਾ, ਉਹ ਸਟਾਰਟਿੰਗ ਦੇ ਵਿੱਚ ਹੀ ਜਿਹੜਾ ਪ੍ਰਭੂ ਭਗਤੀ ਦੇ ਵਿੱਚ ਲੀਨ ਸੀਗਾ, ਠੀਕ ਹੈ। ਜਿਸ ਤਰ੍ਹਾਂ ਆਪਾਂ ਗੁਰੂ ਨਾਨਕ ਦੇਵ ਜੀ ਦੀ ਗੱਲ ਕਰਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਦਾ ਬਚਪਨ ਤੋਂ ਹੀ ਜਿਹੜਾ ਮਨ ਸੀ ਉਹ ਪਰਮਾਤਮਾ ਦੀ ਭਗਤੀ ਦੇ ਵਿੱਚ ਲੱਗਿਆ ਹੋਇਆ ਸੀ। ਤੇ ਗੁਰੂ ਤੇਗ ਬਹਾਦਰ ਜੀ ਵੀ ਜਿਹੜੀ ਨੌਵੀਂ ਜੋਤ ਹੋਏ ਨੇ, ਠੀਕ ਹੈ, ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੀ, ਤਾਂ ਇਹਨਾਂ ਦਾ ਸੁਭਾਅ ਵੀ ਕੀ ਸੀ ਕਿ ਪ੍ਰਭੂ ਭਗਤੀ ਦੇ ਵਿੱਚ ਹੀ ਜਿਹੜਾ ਇਹ ਬਚਪਨ ਦੇ ਵਿੱਚ ਹੀ ਜਿਹੜੇ ਉਹ ਲੱਗੇ ਹੋਏ ਸੀ। ਤਾਂ ਕਰਕੇ ਇਹਨਾਂ ਦੇ ਜੋ ਅਸੀਂ ਬਾਣੀ ਪੜ੍ਹਦੇ ਹਾਂ, ਉਹਦੇ ਵਿੱਚ ਇੱਕ ਬੈਰਾਗਮਈ ਭਾਵਨਾ ਉਹਦੇ ਵਿੱਚ ਐਡ ਹੈਗੀ, ਠੀਕ ਹੈ। ਇਹ ਚੀਜ਼ਾਂ ਤੁਸੀਂ ਯਾਦ ਰੱਖਣੀਆਂ। ਪਰ ਇਹ ਵੀ ਹੈ ਕਿ ਪ੍ਰਭੂ ਭਗਤੀ ਦੇ ਨਾਲ ਦੀ ਨਾਲ ਕੀ ਸੀ, ਉਹ ਦਲੇਰ ਵੀ ਸੀਗੇ, ਠੀਕ ਹੈ, ਤੇ ਬਹਾਦਰ ਵੀ ਸੀ।
ਇਹ ਵੀ ਚੀਜ਼ਾਂ ਤੁਸੀਂ ਯਾਦ ਰੱਖਣੀਆਂ, ਠੀਕ ਹੈ? ਕਿਉਂਕਿ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਪੜ੍ਹਾਈ ਦੇ ਨਾਲ ਨਾਲ, ਵਿੱਦਿਆ ਦੇ ਨਾਲ ਨਾਲ ਕੀ ਸੀ ਕਿ ਉਹਨਾਂ ਨੇ ਜਿਹੜੀ ਉਹ ਸ਼ਸਤਰ ਵਿੱਦਿਆ ਦੀ ਸਿਖਲਾਈ ਵੀ ਜਿਹੜੀ ਉਹ ਲਈ ਸੀਗੀ, ਠੀਕ ਹੈ? ਇਹ ਚੀਜ਼ਾਂ ਤੁਸੀਂ ਯਾਦ ਰੱਖਣੀਆਂ। ਹੁਣ ਜੇ ਆਪਾਂ ਅੱਗੇ ਦੇਖੀਏ ਕਿ ਉਹਨਾਂ ਦਾ ਵਿਆਹ ਕਿਸ ਨਾਲ ਹੋਇਆ ਸੀ, ਤਾਂ ਪਤਨੀ ਕੌਣ ਹੈ ਗੁਰੂ ਤੇਗ ਬਹਾਦਰ ਜੀ ਦੀ? ਉਹ ਹੈਗੀ ਹੈ ਜੀ ਮਾਤਾ ਗੁਜਰੀ ਜੀ, ਜਿਹਨੂੰ ਅਸੀਂ ਮਾਤਾ ਗੁਜਰ ਕੌਰ ਦੇ ਨਾਮ ਨਾਲ ਵੀ ਜਾਣਦੇ ਹਾਂ, ਠੀਕ ਹੈ? ਇਹ ਵੀ ਚੀਜ਼ ਤੁਸੀਂ ਯਾਦ ਰੱਖਣੀ। ਤੇ ਜੇਕਰ ਅਸੀਂ ਇਹਨਾਂ ਦੀ ਔਲਾਦ ਦੀ ਗੱਲ ਕਰੀਏ, ਠੀਕ ਹੈ, ਬੱਚਿਆਂ ਦੀ, ਤਾਂ ਗੁਰੂ ਤੇਗ ਬਹਾਦਰ ਜੀ ਤੇ ਮਾਤਾ ਗੁਜਰੀ ਦੇ ਇੱਕ ਬੇਟਾ ਹੈ ਜਿਹਦਾ ਨਾਮ ਹੈ ਜੀ, ਆਪਾਂ ਸਾਰੇ ਹੀ ਜਾਣਦੇ ਹਾਂ, ਗੁਰੂ ਗੋਬਿੰਦ ਸਿੰਘ ਜੀ, ਠੀਕ ਹੈ? 10ਵੇਂ ਗੁਰੂ ਹੋਏ ਨੇ ਸਾਡੇ ਗੁਰੂ ਗੋਬਿੰਦ ਸਿੰਘ ਜੀ। ਤੇ ਉਹ ਕੌਣ ਸੀਗੇ? ਗੁਰੂ ਤੇਗ ਬਹਾਦਰ ਜੀ ਦੇ ਬੇਟੇ ਸੀ ਗੁਰੂ ਗੋਬਿੰਦ ਸਿੰਘ ਜੀ, ਠੀਕ ਹੈ? 10ਵੇਂ ਗੁਰੂ ਹੋਏ ਨੇ ਸਾਡੇ ਕੋਲ। ਇਹ ਚੀਜ਼ਾਂ ਤੁਸੀਂ ਨਾਲ ਇਹਦੇ ਯਾਦ ਰੱਖਣੀਆਂ। ਇੱਕ ਇੰਪੋਰਟੈਂਟ ਹੋਰ ਗੱਲ ਕੀ ਹੈ ਕਿ ਸਾਡੇ ਕੋਲੇ ਉਦਾਸੀਆਂ ਨੇ ਜਿਹੜੀਆਂ ਉਹ ਗੁਰੂ ਨਾਨਕ ਦੇਵ ਜੀ ਨੇ ਕਰੀਆਂ ਨੇ, ਠੀਕ ਹੈ, ਯਾਤਰਾਵਾਂ। ਗੁਰੂ ਨਾਨਕ ਦੇਵ ਜੀ ਤੋਂ ਬਾਅਦ ਜਿਹੜੀਆਂ ਉਹ ਅੱਗੇ ਯਾਤਰਾਵਾਂ ਨੇ ਉਹ ਜਿਹੜੇ ਗੁਰੂ ਤੇਗ ਬਹਾਦਰ ਜੀ ਨੇ ਵੀ ਕਰੀਆਂ ਨੇ, ਠੀਕ ਹੈ? ਇਹ ਨਾ ਬਹੁਤ ਇੰਪੋਰਟੈਂਟ ਗੱਲਾਂ ਨੇ, ਛੋਟੀਆਂ ਛੋਟੀਆਂ ਸਾਨੂੰ ਲੱਗਦੀਆਂ ਹੁੰਦੀਆਂ ਨੇ, ਹਨਾ? ਕਈ ਵਾਰ ਆਪਾਂ ਨੂੰ ਇਹ ਰਹਿੰਦਾ ਮਾਇੰਡ ਦੇ ਵਿੱਚ ਵੀ ਚਲੋ ਇਹਨਾਂ ਬਾਰੇ ਤਾਂ ਕੁਛ ਜ਼ਿਆਦਾ ਪੜ੍ਹਨ ਦੀ ਲੋੜ ਹੀ ਨਹੀਂ, ਆਪਾਂ ਨੂੰ ਪਤਾ ਹੀ ਹੁੰਦਾ। ਪਰ ਕਈ ਵਾਰ ਐਟ ਏ ਟਾਈਮ ਤੇ ਨਾ ਜਦੋਂ ਆਪਾਂ ਜਿਸ ਤਰ੍ਹਾਂ ਇੰਟਰਵਿਊ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ SGPC ਦੀ ਜੋ ਇੰਟਰਵਿਊ ਹੋਈ ਸੀ, ਠੀਕ ਹੈ, ਅਸਿਸਟੈਂਟ ਪ੍ਰੋਫੈਸਰ ਵਾਲੇ ਦੀ, ਪਿੱਛੇ ਜੂਨ ਦੇ ਵਿੱਚ ਪੋਸਟਾਂ ਆਈਆਂ ਹੋਈਆਂ ਸੀ, ਤਾਂ ਉਹਦੇ ਵਿੱਚ ਨਾ ਇੰਟਰਵਿਊ ਦੇ ਵਿੱਚ ਹੀ ਇਹ ਸਵਾਲ ਪੁੱਛਿਆ ਗਿਆ ਸੀ ਕਿ ਗੁਰੂ ਤੇਗ ਬਹਾਦਰ ਜੀ ਦਾ ਬਚਪਨ ਦਾ ਕੀ ਨਾਮ ਸੀ। ਕਈ ਵਾਰ ਆਪਾਂ ਇਹ ਚੀਜ਼ਾਂ ਨੂੰ ਬਹੁਤ ਕਾਮਨ ਲੈ ਕੇ ਛੱਡ ਦਿੰਦੇ ਹਾਂ। ਮੈਂ ਕਰਕੇ ਇਹ ਚੀਜ਼ਾਂ ਦੁਬਾਰਾ ਰਿਪੀਟ ਕਰ ਰਹੀ ਹਾਂ ਵੀ ਤਾਂ ਕਿ ਤੁਸੀਂ ਕੋਈ ਚੀਜ਼ ਤੁਹਾਡੇ ਮਾਈਂਡ ਦੇ ਵਿੱਚੋਂ ਇੱਥੇ ਰਹਿ ਨਾ ਜਾਵੇ, ਠੀਕ ਹੈ? ਤੇ ਜਦੋਂ ਇਹਦੇ ਉਸ ਤੋਂ ਬਾਅਦ ਕੀ ਹੁੰਦਾ ਹੈ, ਇਹਨਾਂ ਤੋਂ ਬਾਅਦ ਅੱਗੇ ਇੱਥੋਂ ਤੱਕ ਆਪਾਂ ਕਰ ਲਿਆ, ਮੇਨ ਗੱਲਾਂ ਕੀ ਨੇ ਇਹਨਾਂ ਦੇ ਨਾਲ ਸੰਬੰਧਿਤ ਕਿ ਗੁਰੂ ਤੇਗ ਬਹਾਦਰ ਜੀ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਜੋਤੀ ਜੋਤ ਸਮਾ ਜਾਂਦੇ ਆ, ਠੀਕ ਹੈ, ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਬਾਬਾ ਬਕਾਲਾ ਚਲੇ ਜਾਂਦੇ ਨੇ, ਠੀਕ ਹੈ। ਤੇ ਬਾਬਾ ਬਕਾਲਾ ਜਦੋਂ ਜਾਂਦੇ ਨੇ ਤਾਂ ਫਿਰ ਉੱਥੇ ਉਹ ਇੱਕ ਭੋਰੇ ਦੇ ਵਿੱਚ ਰਹਿੰਦੇ ਆ। ਉਸ ਭੋਰੇ ਦੇ ਵਿੱਚ ਰਹਿ ਕੇ ਵੀ ਤਪੱਸਿਆ ਕਰਦੇ ਨੇ ਉਹ। ਕਿੰਨੇ ਕੁ ਸਾਲ ਕਰੀ ਸੀ ਉਹ ਤਪੱਸਿਆ? 20 ਸਾਲ, ਠੀਕ ਹੈ। ਤੇ ਗੁਰੂ ਹਰਗੋਬਿੰਦ ਜੀ ਜਦੋਂ ਜੋਤੀ ਜੋਤ ਸਮਾਉਂਦੇ ਨੇ ਤਾਂ ਉਹ ਮਤਲਬ ਕਿ ਜਿਹੜਾ ਉਹ ਗੁੱਤਾ ਗੱਦੀ ਉਹ ਕਿਸ ਨੂੰ ਦੇ ਜਾਂਦੇ ਨੇ? ਗੁਰੂ ਹਰਕ੍ਰਿਸ਼ਨ ਸਾਹਿਬ ਨੂੰ, ਠੀਕ ਹੈ, ਜਿਹੜੇ ਸਾਡੇ ਕੋਲ ਜਿਨ੍ਹਾਂ ਨੂੰ ਅਸੀਂ ਬਾਲ ਗੁਰੂ ਦੇ ਨਾਮ ਨਾਲ ਵੀ ਜਾਣਦੇ ਹਾਂ। ਤੇ ਜਦੋਂ ਫਿਰ ਗੁਰੂ ਤੇਗ ਬਹਾਦਰ ਜੀ ਤਪੱਸਿਆ ਕਰਦੇ ਆ 20 ਸਾਲ, ਠੀਕ ਹੈ, ਉਦੋਂ ਬਾਅਦ ਤਾਂ ਜਿਸ ਤਰ੍ਹਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਫਿਰ ਉਹਨਾਂ ਨੂੰ ਭਾਈ ਮੱਖਣ ਸ਼ਾਹ ਲੁਬਾਣਾ ਹੁੰਦੇ ਨੇ ਜਿਹੜੇ, ਉਹ ਗੁਰੂ ਦੀ ਭਾਲ ਕਰਦੇ ਆ। ਇੱਥੇ ਕੀ ਯਾਦ ਰੱਖੋਗੇ ਕਿ ਗੁਰੂ ਤੇਗ ਬਹਾਦਰ ਜੀ ਨੇ ਭੋਰੇ ਦੇ ਵਿੱਚ 20 ਸਾਲ ਤਪੱਸਿਆ ਕਰੀ ਹੈ, ਠੀਕ ਹੈ। ਤੇ ਜਦੋਂ ਅੱਠਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜੋਤੀ ਜੋਤ ਸਮਾ ਜਾਂਦੇ ਨੇ, ਠੀਕ ਹੈ, ਤਾਂ ਜਦੋਂ ਦਿੱਲੀ ਦੇ ਵਿੱਚ ਕਾਫੀ ਜ਼ਿਆਦਾ ਮਤਲਬ ਕਿ ਬਿਮਾਰੀ ਫੈਲ ਗਈ ਸੀ, ਗੁਰੂ ਜੀ ਉੱਥੇ ਸੇਵਾ ਕਰਨ ਜਾਂਦੇ ਹੈ, ਠੀਕ ਹੈ। ਉਸ ਤੋਂ ਬਾਅਦ ਉਹ ਜੋਤੀ ਜੋਤ ਸਮਾਉਂਦੇ ਨੇ ਗੁਰੂ ਹਰਕ੍ਰਿਸ਼ਨ ਜੀ, ਅੱਠਵੇਂ ਗੁਰੂ। ਤਾਂ ਜਿਹੜਾ ਉਹਨਾਂ ਦਾ ਅੰਤਿਮ ਸਮਾਂ ਹੈ, ਠੀਕ ਹੈ, ਤਾਂ ਉਹਨਾਂ ਤੋਂ ਫਿਰ ਸੰਗਤ ਪੁੱਛਦੀ ਹੈ ਕਿ ਸਾਡੇ ਅਗਲੇ ਗੁਰੂ ਕੌਣ ਹੋਣਗੇ? ਤਾਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਆਖਦੇ ਨੇ ਬਾਬਾ ਬਕਾਲਾ, ਠੀਕ ਹੈ, ਕਿ ਉਹਨਾਂ ਨੂੰ ਪਤਾ ਸੀ ਕਿ ਜਿਹੜੇ ਤੁਹਾਡੇ ਅਗਲੇ ਗੁਰੂ ਨੇ ਉਹ ਕੌਣ ਨੇ, ਗੁਰੂ ਤੇਗ ਬਹਾਦਰ ਜੀ ਨੇ, ਜਿਹੜੇ ਬਕਾਲੇ ਦੇ ਵਿੱਚ ਰਹਿ ਰਹਿ ਕੇ ਤਪੱਸਿਆ ਕਰ ਰਹੇ ਆ, ਠੀਕ ਹੈ। ਫਿਰ ਉਸ ਤੋਂ ਬਾਅਦ ਇਹ ਮੇਨ ਮੇਨ ਘਟਨਾਵਾਂ ਮੈਂ ਨਾਲ ਦੀ ਨਾਲ ਦੱਸ ਰਹੀ ਹਾਂ ਤੁਹਾਨੂੰ। ਫਿਰ ਉਸ ਤੋਂ ਬਾਅਦ ਕੀ ਹੁੰਦਾ ਕਿ ਦੇਖੋ, ਗੁਰੂ ਦੀ ਤਲਾਸ਼ ਸ਼ੁਰੂ ਹੋ ਜਾਂਦੀ ਹੈ, ਹੈ ਨਾ। ਤੇ ਭਾਈ ਮੱਖਣ ਸ਼ਾਹ ਲੁਬਾਣਾ ਜਿਹੜਾ ਉਹ ਕਾਫੀ ਜ਼ਿਆਦਾ ਉਹਨਾਂ ਦੀ ਜਿਹੜੀ ਗੁਰੂ ਨੂੰ ਲੱਭਣ ਦੇ ਵਿੱਚ ਕਾਫੀ ਜ਼ਿਆਦਾ ਯੋਗਦਾਨ ਹੈ ਉਹਨਾਂ ਦਾ, ਕਿ ਉਹ ਵਪਾਰੀ ਸੀਗੇ, ਠੀਕ ਹੈ। ਸਮੁੰਦਰ ਦੇ ਵਿੱਚ ਉਹਨਾਂ ਦਾ ਜਹਾਜ਼ ਹੈ ਜਿਹੜਾ ਉਹ ਡਾਮਾਡੋਲ ਹੋ ਜਾਂਦਾ ਤੇ ਫਿਰ ਉਹ ਬੇਨਤੀ ਕਰਦੇ ਆ, ਗੁਰੂ ਅੱਗੇ ਅਰਦਾਸ ਕਰਦੇ ਆ ਕਿ ਜੇਕਰ ਮੇਰਾ ਮਤਲਬ ਕਿ ਜਹਾਜ਼ ਹੈ ਉਹ ਸਹੀ ਸਲਾਮਤ ਕਿਨਾਰੇ ਤੇ ਲੱਗ ਜਾਵੇ ਤਾਂ ਮੈਂ ਤੁਹਾਨੂੰ 500 ਮੋਹਰਾਂ ਜਿਹੜਾ ਉਹ ਭੇਟ ਕਰੂੰਗਾ। ਤੇ ਫਿਰ ਜਦੋਂ ਪੁੱਛ ਪੁਛਾ ਕੇ ਆਉਂਦਾ ਹੈ ਕਿ ਮਤਲਬ ਕਿ ਅਗਲੇ ਗੁਰੂ ਕੌਣ ਨੇ, ਤਾਂ ਉਹ ਸਾਰੇ ਉਹਨਾਂ ਨੂੰ ਬਾਬਾ ਬਕਾਲਾ ਦੱਸਦੇ ਆ ਕਿ ਬਾਬੇ ਬਕਾਲੇ ਦੇ ਵਿੱਚ ਨੇ। ਤੇ ਜਦੋਂ ਉਹ ਇਹ ਸੁਣਦੇ ਆ ਤੇ ਫਿਰ 22 ਮੰਜੀਆਂ ਜਿਹੜੀਆਂ ਉੱਥੇ ਸਥਾਪਿਤ ਹੋ ਜਾਂਦੀਆਂ ਨੇ, ਠੀਕ ਹੈ, ਕਿ ਹਰੇਕ ਜਿਹੜਾ ਪਖੰਡੀ ਆ ਉਹ ਆਪਣੇ ਆਪ ਨੂੰ ਗੁਰੂ ਕਹਿ ਦਿੰਦਾ ਕਿ ਮੈਂ ਗੁਰੂ ਆ, ਮੈਂ ਗੁਰੂ ਆ, ਠੀਕ ਹੈ। ਤੇ ਫਿਰ ਜਦੋਂ ਉਹ ਭਾਈ ਮੱਖਣ ਸ਼ਾਹ ਲੁਬਾਣਾ ਵੀ ਵਪਾਰੀ ਬੰਦਾ ਸੀ, ਠੀਕ ਹੈ, ਚਲਾਕ ਬਹੁਤ ਸੀਗਾ, ਚੁਸਤ ਸੀਗਾ, ਚਤੁਰ ਸੀ। ਉਹ ਕੀ ਕਰਦੇ ਆ ਕਿ ਹਰੇਕ ਮੰਜੀ ਦੇ ਜਿੱਥੇ ਜਿਹੜਾ ਵੀ ਕੋਈ ਕਹਿੰਦਾ ਕਿ ਮੈਂ ਅਗਲਾ ਗੁਰੂ ਆ, ਤਾਂ ਉੱਥੇ ਫਿਰ ਕੀ ਆ ਉਹ ਕਿ ਦੋ ਦੋ ਮੋਹਰਾਂ ਰੱਖ ਕੇ ਜਿਹੜਾ ਉਹ ਮੱਥਾ ਟੇਕਣਾ ਸ਼ੁਰੂ ਕਰ ਦਿੰਦਾ ਹੈ। ਤੇ ਜਿਹੜੇ ਪਖੰਡੀ ਆਪਦੇ ਆਪ ਨੂੰ ਗੁਰੂ ਕਹਾਉਂਦੇ ਸੀ, ਉਹ ਜਿਹੜੀਆਂ ਦੋ ਦੋ ਮੋਹਰਾਂ, ਪੰਜ ਪੰਜ, ਸੌਰੀ, ਪੰਜ ਪੰਜ ਮੋਹਰਾਂ ਦਿੰਦੇ ਆ, ਪੰਜ ਪੰਜ ਮੋਹਰਾਂ ਲੈ ਕੇ ਜਿਹੜਾ ਉਹ ਖੁਸ਼ ਹੋ ਜਾਂਦੇ ਨੇ। ਤੇ ਫਿਰ ਜਦੋਂ ਉਹ ਅਖੀਰ ਥੱਕ ਜਾਂਦਾ ਉਹ ਲੱਭਦਾ ਲੱਭਦਾ ਗੁਰੂ ਨੂੰ ਵੀ ਅਸਲ ਦੇ ਵਿੱਚ ਗੁਰੂ ਜੀ ਹੈ ਕਿੱਥੇ ਨੇ, ਤਾਂ ਉਸ ਤੋਂ ਬਾਅਦ ਕੀ ਹੈ ਕਿ ਫਿਰ ਉਹਨੂੰ ਕੋਈ ਦੱਸਦਾ ਹੈ ਕਿ ਹਾਂ ਵੀ ਇੱਕ ਹੋਰ ਹੈਗਾ ਮਹਾਂਪੁਰਸ਼ ਜਿਹੜਾ ਭੋਰੇ ਦੇ ਵਿੱਚ ਬੈਠਾ ਤਪੱਸਿਆ ਕਰ ਰਿਹਾ ਹੈ, ਠੀਕ ਹੈ। ਤਾਂ ਫਿਰ ਉਸ ਤੋਂ ਬਾਅਦ ਕੀ ਹੈ ਕਿ ਭਾਈ ਮੱਖਣ ਸ਼ਾਹ ਲੁਬਾਣਾ ਉੱਥੇ ਭੋਰੇ ਦੇ ਵਿੱਚ ਜਾਂਦੇ ਨੇ। ਜਦੋਂ ਉੱਥੇ ਉਹ ਕਹਿੰਦੇ ਪੰਜ ਮੋਹਰਾਂ ਉਹਨਾਂ ਦੇ ਅੱਗੇ ਰੱਖਦੇ ਆ ਤੇ ਫਿਰ ਉਸ ਤੋਂ ਬਾਅਦ ਤੁਰਨ ਲੱਗਦੇ ਨੇ, ਤਾਂ ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ, ਕਹਿੰਦੇ ਤੁਸੀਂ ਤਾਂ 500 ਮੋਹਰਾਂ ਸੁੱਖੀਆਂ ਸੀ ਵੀ ਤੁਸੀਂ ਤਾਂ ਪੰਜ ਹੀ ਮੋਹਰਾਂ ਦੇ ਕੇ ਚੱਲੇ ਹੋ। ਤਾਂ ਫਿਰ ਕੀ ਉਹ ਮੱਖਣ ਸ਼ਾਹ ਲੁਬਾਣਾ ਖੁਸ਼ੀ ਨਾਲ ਫਿਰ ਉਹ ਨੱਚ ਉੱਠਦਾ, ਠੀਕ ਹੈ। ਤੇ ਫਿਰ ਉਹ ਤੋਂ ਬਾਅਦ ਜਿਹੜਾ ਉਹ ਕੋਠੇ ਤੇ ਚੜ੍ਹ ਕੇ ਰੌਲਾ ਪਾ ਦਿੰਦਾ ਮੱਖਣ ਸ਼ਾਹ ਲੁਬਾਣਾ ਠੀਕ ਹੈ, ਕਿ ਗੁਰੂ ਲਾ ਦੋ ਰੇ, ਗੁਰੂ ਲਾ ਦੋ ਰੇ, ਕਿ ਜਿਹੜਾ ਗੁਰੂ ਹੈ ਉਹ ਮੈਨੂੰ ਲੱਭ ਗਿਆ ਹੈ, ਠੀਕ ਹੈ। ਤਾਂ ਇੱਕ ਆਪਣੇ ਇਹ ਵੀ ਪ੍ਰਸ਼ਨ ਬਣ ਸਕਦਾ ਹੈ ਇਹਦੇ ਵਿੱਚੋਂ ਜੇ ਆਪਾਂ ਦੇਖੀਏ ਕਿ ਗੁਰੂ ਲਾ ਦੋ ਰੇ ਇਹ ਸ਼ਬਦ ਕਿਸ ਨੇ ਕਹੇ ਸੀ, ਤਾਂ ਇਹ ਭਾਈ ਮੱਖਣ ਸ਼ਾਹ ਲੁਬਾਣਾ ਨੇ, ਠੀਕ ਹੈ। ਜਦੋਂ ਉਹਨਾਂ ਨੂੰ ਅਸਲ ਗੁਰੂ ਦੀ ਪਹਿਚਾਣ ਹੋ ਗਈ ਸੀ ਕਿ ਸਾਡੇ ਨੌਵੇਂ ਗੁਰੂ ਕੌਣ, ਤਾਂ ਫਿਰ ਉਸ ਤੋਂ ਬਾਅਦ ਉਹ ਉੱਚੀ ਚੜ੍ਹ ਕੇ ਹੋਕਾ ਦਿੰਦੇ ਨੇ ਕਿ ਗੁਰੂ ਲਾ ਦੋ ਰੇ, ਗੁਰੂ ਲਾ ਦੋ ਰੇ, ਠੀਕ ਹੈ, ਗੁਰੂ ਹੈ ਜਿਹੜਾ ਉਹ ਲੱਭ ਗਿਆ ਹੈ, ਠੀਕ ਹੈ। ਇਸ ਤੋਂ ਅੱਗੇ ਉਸ ਤੋਂ ਬਾਅਦ ਜਿਹੜਾ ਗੁਰੂ ਤੇਗ ਬਹਾਦਰ ਜੀ ਨੇ ਜਿਹੜੇ ਉਹ ਫਿਰ ਉਹ ਅਨੰਦਪੁਰ ਸਾਹਿਬ ਵੀ ਵਸਾਉਂਦੇ ਆ, ਠੀਕ ਹੈ। ਅਨੰਦਪੁਰ ਸਾਹਿਬ ਸਥਾਪਿਤ ਕਰਦੇ ਆ ਜਿਹੜਾ ਸਥਾਨ ਹੈ ਇਹ, ਠੀਕ ਹੈ। ਤੇ ਅਨੰਦਪੁਰ ਸਾਹਿਬ ਦਾ ਜਿਹੜਾ ਪੁਰਾਣਾ ਨਾਮ ਸੀ ਉਹ ਹੈਗਾ ਸੀ ਜੀ ਚੱਕ ਨਾਨਕੀ, ਠੀਕ ਹੈ। ਚੱਕ ਨਾਨਕੀ ਜਿਹੜਾ ਇਹਦਾ ਪੁਰਾਣਾ ਨਾਮ ਸੀ, ਫਿਰ ਬਾਅਦ ਦੇ ਵਿੱਚ ਜਿਹੜਾ ਅਨੰਦਪੁਰ ਸਾਹਿਬ ਨਾਮ ਦੇ ਨਾਂ ਨਾਲ ਜਿਹੜਾ ਇਹ ਸਥਾਨ ਹੈ ਉਹ ਪ੍ਰਸਿੱਧ ਹੁੰਦਾ ਹੈਗਾ, ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਗੁਰੂ ਤੇਗ ਬਹਾਦਰ ਜੀ ਆ ਜਿਹੜੇ ਉਹ ਕੀਰਤਪੁਰ ਸਾਹਿਬ ਵੀ ਜਾਂਦੇ ਆ, ਠੀਕ ਹੈ। ਇਹ ਵੀ ਚੀਜ਼ ਤੁਸੀਂ ਨਾਲ ਯਾਦ ਰੱਖਣਾ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੁੰਦਾ, ਠੀਕ ਹੈ, ਉਸ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ 6 ਸਾਲ ਦੇ ਹੋ ਜਾਂਦੇ ਨੇ ਤੇ ਫਿਰ ਉਹਨਾਂ ਨੂੰ ਵਾਪਸ ਹੈ ਜਿਹੜਾ ਉਹ ਅਨੰਦਪੁਰ ਸਾਹਿਬ ਹੈ ਜਿਹੜਾ ਉਹ ਲੈ ਕੇ ਆਉਂਦੇ ਨੇ, ਠੀਕ ਹੈ। ਫਿਰ ਉਸ ਤੋਂ ਬਾਅਦ ਕਿਹੜੀ ਘਟਨਾ ਅੱਗੇ ਜਿਹੜੀ ਫੇਮਸ, ਬਹੁਤ ਜ਼ਿਆਦਾ ਪ੍ਰਸਿੱਧ ਹੈ, ਮਤਲਬ ਕਿ ਮਹੱਤਵਪੂਰਨ ਹੈ, ਜਿਹੜਾ ਅੱਗੇ ਜਾ ਕੇ ਗੁਰੂ ਦੀ ਸ਼ਹੀਦੀ ਦਾ ਕਾਰਨ ਵੀ ਬਣਦੀ ਹੈ, ਉਹ ਹੈਗਾ ਜੀ ਕਸ਼ਮੀਰੀ ਪੰਡਤਾਂ ਦਾ ਆਉਣਾ, ਠੀਕ ਹੈ। ਕਿ ਉਦੋਂ ਆਪਾਂ ਨੂੰ ਦੇਖ ਆਪਾਂ ਪੜ੍ਹਦੇ ਹਾਂ ਸਾਰਾ ਇਤਿਹਾਸ, ਆਪਾਂ ਪੜ੍ਹਦੇ ਹਾਂ ਕਿ ਉਸ ਸਮੇਂ ਰਾਜ ਕਿਸ ਦਾ ਸੀਗਾ ਪੂਰੇ ਹਿੰਦੁਸਤਾਨ ਦੇ ਉੱਪਰ? ਔਰੰਗਜ਼ੇਬ ਦਾ, ਠੀਕ ਹੈ। ਔਰੰਗਜ਼ੇਬ ਕੀ ਸੀ? ਕੱਟੜ ਮੁਸਲਮਾਨ ਸੀਗਾ, ਜਿਹੜਾ ਇਹ ਚਾਹੁੰਦਾ ਸੀ ਕਿ ਚਾਰੇ ਪਾਸੇ ਜਿਹੜਾ ਉਹ ਮੁਸਲਿਮ ਜਿਹੜਾ ਇਸਲਾਮ ਧਰਮ ਹੈ ਉਹੀ ਮਤਲਬ ਕਿ ਆਲੇ ਦੁਆਲੇ ਦੁਨੀਆ ਦੇ ਵਿੱਚ ਫੈਲੇ। ਤਾਂ ਔਰੰਗਜ਼ੇਬ ਕੀ ਕਰ ਰਿਹਾ ਸੀ ਕਿ ਜਿਸ ਤਰ੍ਹਾਂ ਅਸੀਂ ਦੇਖੋ ਹੋਰ ਵੀ ਕਈ ਅਸੀਂ ਇਸ ਮੁਸਲਮਾਨ ਰਾਜਿਆਂ ਬਾਰੇ ਪੜ੍ਹਦੇ ਹਾਂ, ਪਰ ਕਈ ਨੇ ਜਿਹੜੇ ਉਹ ਬਹੁਤ ਜ਼ਿਆਦਾ ਧਰਮ ਨੂੰ ਪਸੰਦ ਕਰਨ ਵਾਲੇ ਵੀ ਹੈਗੇ, ਜਿਸ ਤਰ੍ਹਾਂ ਆਪਾਂ ਅਕਬਰ ਬਾਰੇ ਵੀ ਪੜ੍ਹਦੇ ਹਾਂ, ਠੀਕ ਹੈ, ਦੀਨ ਇਲਾਹੀ ਉਹਨਾਂ ਨੇ ਧਰਮ ਚਲਾਇਆ ਸੀਗਾ। ਤੇ ਪਰ ਕਈ ਸੀ ਇਹੋ ਜਿਹੇ ਔਰੰਗਜ਼ੇਬ ਵਰਗੇ ਵੀ ਕੱਟੜ ਸੀਗੇ ਜਿਹੜਾ ਸਿਰਫ ਆਪਣਾ ਹੀ ਧਰਮ ਵੱਧਦਾ ਫੁੱਲਦਾ ਦੇਖਣਾ ਚਾਹੁੰਦੇ ਸੀ। ਤਾਂ ਔਰੰਗਜ਼ੇਬ ਕੀ ਕਰ ਰਿਹਾ ਸੀ ਕਿ ਹਿੰਦੁਸਤਾਨ ਦੇ ਜੋ ਪੰਡਿਤ ਸੀਗੇ, ਖਾਸ ਕਰਕੇ ਕਸ਼ਮੀਰੀ ਪੰਡਿਤ, ਠੀਕ ਹੈ। ਹੁਣ ਕਸ਼ਮੀਰੀ ਪੰਡਤਾਂ ਨੂੰ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ ਸੀ? ਕਿਉਂਕਿ ਇਹ ਸਭ ਤੋਂ ਜ਼ਿਆਦਾ ਕਹਿੰਦੇ ਪੜ੍ਹੇ ਲਿਖੇ ਸੀ। ਇਹ ਮੈਂ ਉਸ ਬੇਸ ਤੇ ਦੱਸ ਰਹੀ ਹਾਂ ਜੋ ਅਸੀਂ ਸੁਣਿਆ ਹੈ, ਕਿਤਾਬਾਂ ਦੇ ਵਿੱਚ ਪੜ੍ਹਿਆ ਹੈ, ਠੀਕ ਹੈ, ਕਿ ਜੋ ਪੰਡਿਤ ਸੀਗੇ ਕਸ਼ਮੀਰ ਦੇ, ਉਹ ਬਹੁਤ ਜ਼ਿਆਦਾ ਪੜ੍ਹੇ ਲਿਖੇ ਸੀ ਕਿ ਜਿਹੜੇ ਹਿੰਦੁਸਤਾਨ ਦੇ ਬਾਕੀ ਜਿਹੜੇ ਲੋਕ ਸੀਗੇ ਉਹ ਇਹਨਾਂ ਦੀ ਆਗਿਆ ਦਾ ਪਾਲਣ ਕਰਦੇ ਸੀ। ਤਾਂ ਫਿਰ ਔਰੰਗਜ਼ੇਬ ਹੈ ਜਿਹੜਾ ਉਹ ਕਸ਼ਮੀਰੀ ਪੰਡਤਾਂ ਨੂੰ ਵੀ ਜਿਹੜਾ ਉਹ ਮੁਸਲਮਾਨ ਜਿਹੜਾ ਧੱਕੇ ਦੇ ਨਾਲ ਬਣਾਉਂਦਾ ਜ਼ਬਰਦਸਤੀ, ਤੇ ਉਹ ਤੋਂ ਤੰਗ ਆ ਕੇ ਜਿਹੜੇ ਕਸ਼ਮੀਰੀ ਪੰਡਤ ਨੇ ਫਿਰ ਉਹ ਅਨੰਦਪੁਰ ਸਾਹਿਬ ਆਉਂਦੇ ਹੈ, ਠੀਕ ਹੈ।
ਗੁਰੂ ਤੇਗ ਬਹਾਦਰ ਜੀ ਕੋਲ। ਆ ਕੇ ਕੀ ਕਹਿੰਦੇ ਆ ਕਿ ਗੁਰੂ ਜੀ, ਮਤਲਬ ਕਿ ਸਾਡੀ ਜਿਹੜੀ ਉਹ ਰੱਖਿਆ ਕਰੀ ਜਾਵੇ ਕਿ ਜਿਹੜਾ ਔਰੰਗਜ਼ੇਬ ਹੈ ਉਹ ਜ਼ਬਰਦਸਤੀ ਜਿਹੜਾ ਉਹ ਧਰਮ ਪਰਿਵਰਤਨ ਕਰਵਾ ਰਿਹਾ ਹੈ, ਠੀਕ ਹੈ। ਤਾਂ ਫਿਰ ਉਸ ਸਮੇਂ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ, ਠੀਕ ਹੈ, ਕਿਉਂਕਿ ਇਹ ਗੋਬਿੰਦ ਰਾਏ ਸੀਗੇ, ਠੀਕ ਹੈ, ਗੋਬਿੰਦ ਰਾਏ ਬਚਪਨ ਦਾ ਨਾਮ ਹੈ ਗੁਰੂ ਗੋਬਿੰਦ ਸਿੰਘ ਜੀ ਦਾ। ਗੋਬਿੰਦ ਰਾਏ ਸਿਰਫ ਉਦੋਂ 9 ਸਾਲ ਦੇ ਸੀ ਤੇ ਜਦੋਂ ਸਾਰੀ ਗੱਲਬਾਤ ਸੁਣਦੇ ਆ ਤਾਂ ਫਿਰ ਉਹ ਗੁਰੂ ਤੇਗ ਬਹਾਦਰ ਜੀ ਨੂੰ ਕਹਿੰਦੇ ਨੇ ਕਿ ਪਿਤਾ ਜੀ, ਤੁਹਾਡੇ ਨਾਲੋਂ ਵੱਡਾ ਹੋਰ ਮਹਾਂਪੁਰਸ਼ ਕਿਹੜਾ ਹੋ ਸਕਦਾ ਜਿਹੜਾ ਇਹਨਾਂ ਦੀ ਰੱਖਿਆ ਕਰੇਗਾ, ਠੀਕ ਹੈ। ਤਾਂ ਫਿਰ ਬਾਲਕ ਗੋਬਿੰਦ ਦੀ ਗੱਲ ਸੁਣ ਕੇ ਫਿਰ ਗੁਰੂ ਤੇਗ ਬਹਾਦਰ ਜੀ ਨੇ ਜਿਹੜੇ ਉਹ ਦਿੱਲੀ ਵੱਲ ਜਾਂਦੇ ਨੇ ਤੇ ਕਸ਼ਮੀਰੀ ਪੰਡਤਾਂ ਨੂੰ ਕਹਿੰਦੇ ਨੇ ਕਿ ਤੁਸੀਂ ਜਾ ਕੇ ਕਹੋ ਕਿ ਸਾਡੇ ਗੁਰੂ ਆ ਰਹੇ ਨੇ, ਜੇਕਰ ਉਹ ਆਪਣਾ ਧਰਮ ਪਰਿਵਰਤਨ ਕਰ ਲੈਣਗੇ ਤਾਂ ਅਸੀਂ ਨਾਲ ਦੀ ਨਾਲ ਜਿਹੜਾ ਆਪਣਾ ਧਰਮ ਪਰਿਵਰਤਨ ਉਹ ਕਰ ਲਵਾਂਗੇ, ਠੀਕ ਹੈ। ਤਾਂ ਫਿਰ ਗੁਰੂ ਤੇਗ ਬਹਾਦਰ ਜੀ ਨੇ ਜਿਹੜੇ ਉਹ ਦਿੱਲੀ ਵੱਲ ਚੱਲ ਪੈਂਦੇ ਨੇ ਤੇ ਦਿੱਲੀ ਦੇ ਵਿੱਚ ਚੱਲਣ ਵੇਲੇ ਉਹਨਾਂ ਦੇ ਨਾਲ ਹੋਰ ਸਿੱਖ ਕਿਹੜੇ ਸੀਗੇ? ਭਾਈ ਮਤੀ ਦਾਸ, ਠੀਕ ਹੈ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਠੀਕ ਹੈ, ਜਿਹੜੇ ਗੁਰੂ ਜੀ ਦੇ ਨਾਲ ਗਏ ਸੀ। ਤੇ ਭਾਈ ਮਤੀ ਦਾਸ ਨੂੰ ਜਿਹੜਾ ਆਰੇ ਦੇ ਨਾਲ ਚੀਰ ਦਿੱਤਾ ਗਿਆ ਸੀ, ਠੀਕ ਹੈ, ਗੁਰੂ ਤੇਗ ਬਹਾਦਰ ਜੀ ਦੇ ਸਾਹਮਣੇ ਜਿਹੜਾ ਉਹ ਸ਼ਹੀਦ ਕਰ ਦਿੱਤਾ ਗਿਆ ਸੀ, ਠੀਕ ਹੈ। ਭਾਈ ਸਤੀ ਦਾਸ ਜੀ ਸੀ ਜਿਹੜੇ, ਇਹਨਾਂ ਨੂੰ ਰੂੰ ਵਿੱਚ ਲਪੇਟ ਕੇ ਜਿਹੜਾ ਉਹਨਾਂ ਨੂੰ ਅੱਗ ਲਗਾ ਦਿੱਤੀ ਸੀ, ਠੀਕ ਹੈ। ਤੇ ਜਿਹੜੇ ਭਾਈ ਦਿਆਲਾ ਜੀ ਨੇ, ਇਹਨਾਂ ਨੂੰ ਦੇਗ ਦੇ ਵਿੱਚ ਉਬਾਲ ਕੇ, ਠੀਕ ਹੈ, ਦੇਗ ਵਿੱਚ ਉਬਾਲਿਆ ਗਿਆ ਸੀ ਭਾਈ ਦਿਆਲਾ ਜੀ ਨੂੰ, ਠੀਕ ਹੈ। ਇਹ ਚੀਜ਼ ਤੁਸੀਂ ਯਾਦ ਰੱਖਣਾ। ਦੇਗ ਦੇ ਵਿੱਚ ਉਬਾਲਿਆ ਗਿਆ ਸੀ ਭਾਈ ਦਿਆਲਾ ਜੀ। ਤੇ ਫਿਰ ਉਸ ਤੋਂ ਬਾਅਦ ਇਹਨਾਂ ਸਿੱਖਾਂ ਨੂੰ ਜਿਹੜਾ ਗੁਰੂ ਤੇਗ ਬਹਾਦਰ ਜੀ ਦੇ ਅੱਖਾਂ ਦੇ ਸਾਹਮਣੇ ਸ਼ਹੀਦ ਕਰ ਦਿੱਤਾ ਗਿਆ। ਉਹਨਾਂ ਨੂੰ ਇਹ ਸੀ, ਠੀਕ ਹੈ, ਮੁਸਲਮਾਨਾਂ ਨੂੰ, ਔਰੰਗਜ਼ੇਬ ਨੂੰ, ਕਿ ਜਿਹੜੇ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਸਿੱਖਾਂ ਦੀ ਕਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਜਾ ਰਿਹਾ, ਇਹ ਦੇਖ ਕੇ ਉਹ ਆਪਣਾ ਧਰਮ ਪਰਿਵਰਤਨ ਕਰ ਲੈਣਗੇ। ਪਰ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਜਿਹੜਾ ਧਰਮ ਤੋਂ ਨਹੀਂ ਡੋਲੇ, ਠੀਕ ਹੈ। ਤੇ ਫਿਰ ਅਖੀਰ ਦੇ ਵਿੱਚ ਜਿਹੜਾ ਗੁਰੂ ਤੇਗ ਬਹਾਦਰ ਜੀ ਨੂੰ ਤੇ ਚਾਂਦਨੀ ਚੌਂਕ ਦੇ ਵਿੱਚ, ਠੀਕ ਹੈ, 1675 ਈਸਵੀ ਨੂੰ, ਠੀਕ ਹੈ, ਦਿੱਲੀ ਦੇ ਵਿੱਚ, ਚਾਂਦਨੀ ਚੌਂਕ ਦਿੱਲੀ ਦੇ ਵਿੱਚ 1675 ਈਸਵੀ ਦੇ ਵਿੱਚ, ਜਿਹਨੂੰ ਅਸੀਂ 24 ਨਵੰਬਰ ਜਾਂ 25 ਨਵੰਬਰ, ਮਤਲਬ ਕਿ ਇਹ ਦਿਨ ਆਉਂਦੇ ਨੇ, 24 ਨਵੰਬਰ 1675 ਈਸਵੀ ਨੂੰ ਗੁਰੂ ਤੇਗ ਬਹਾਦਰ ਜੀ ਨੂੰ ਫਿਰ ਜਿਹੜਾ ਸੀਸ ਹੈ ਉਹ ਧੜ ਨਾਲੋਂ ਅਲੱਗ ਕਰ ਦਿੱਤਾ ਗਿਆ ਸੀ।
ਸੀਸ ਧੜ ਨਾਲੋਂ ਅਲੱਗ ਕਰਕੇ ਸ਼ਹੀਦ ਕਰ ਦਿੱਤਾ ਗਿਆ ਸੀ ਗੁਰੂ ਤੇਗ ਬਹਾਦਰ ਜੀ ਨੂੰ ਚਾਂਦਨੀ ਚੌਕ ਦਿੱਲੀ ਦੇ ਵਿੱਚ 24 ਨਵੰਬਰ 1675 ਈਸਵੀ ਨੂੰ, ਠੀਕ ਹੈ। ਜਿਹੜਾ ਹੁਣ ਇਹ ਅਸੀਂ ਸ਼ਹਾਦਤ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਜਿਹੜੇ ਇਹ ਸਮਾਗਮ ਹੋ ਰਹੇ ਆ, ਤਾਂ ਜਿਹੜਾ ਹੁਣ 2025 ਦੇ ਵਿੱਚ ਜਿਹੜਾ ਗੁਰੂ ਤੇਗ ਬਹਾਦਰ ਜੀ ਨੂੰ 350 ਸਾਲ ਜਿਹੜੇ ਉਹ ਹੋ ਚੁੱਕੇ ਨੇ, ਠੀਕ ਹੈ। ਤਾਂ ਜਿਹੜਾ 350 ਸਾਲਾ ਜਿਹੜਾ ਸ਼ਹੀਦੀ ਦਿਵਸ ਹੈ, ਉਹ ਪੂਰੇ ਵਿਸ਼ਵ ਪੱਧਰ 'ਤੇ ਜਿਹੜੇ ਉਹ ਮਨਾਏ ਗਏ ਨੇ, ਠੀਕ ਹੈ, ਉਹਨਾਂ ਦੀ ਯਾਦ ਦੇ ਵਿੱਚ। ਇਹ ਵੀ ਚੀਜ਼ ਤੁਸੀਂ ਯਾਦ ਰੱਖਣਾ ਕਿ ਜੇ 2025 ਦੇ ਵਿੱਚ 350 ਸਾਲ ਸ਼ਹੀਦੀ ਦਿਵਸ ਜਿਹੜਾ ਉਹ ਗੁਰੂ ਤੇਗ ਬਹਾਦਰ ਜੀ ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਉਹ ਵੱਖ-ਵੱਖ ਜਿਹੜੇ ਜਗ੍ਹਾ ਤੋਂ ਉਹ ਨਗਰ ਕੀਰਤਨ ਵੀ ਚੱਲੇ ਨੇ, ਠੀਕ ਹੈ। ਹੋਰ ਵੀ ਸੰਗਤਾਂ ਦੇ ਨਾਲ ਜਿਹੜਾ ਉਹ ਕਥਾ ਵਿਚਾਰਾਂ ਹੋਈਆਂ ਨੇ, ਇਹ ਚੀਜ਼ ਤੁਸੀਂ ਇਹਦੇ ਨਾਲ ਯਾਦ ਰੱਖਣਾ, ਠੀਕ ਹੈ। ਇਹ ਸੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਬਾਰੇ। ਹੁਣ ਅਸੀਂ ਜੇ ਪੇਪਰ ਦੇ ਪਰਪਸ ਤੋਂ ਅਸੀਂ ਹੋਰ ਗੱਲ ਕਰਨੀ ਹੋਵੇ ਤਾਂ ਉਹਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਰਚੀ ਆਪਾਂ ਬਾਣੀ ਬਾਰੇ ਕਰਦੇ ਹਾਂ, ਠੀਕ ਹੈ। ਗੁਰਬਾਣੀ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ ਕਿਹੜੀਆਂ-ਕਿਹੜੀਆਂ ਬਾਣੀਆਂ ਉਹਨਾਂ ਨੇ ਰਚੀਆਂ ਸੀ, ਤਾਂ ਗੁਰਬਾਣੀ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ 59 ਸ਼ਬਦ, ਠੀਕ ਹੈ, ਤੇ 57 ਸ਼ਲੋਕ ਜਿਹੜੇ ਇਹ ਗੁਰੂ ਤੇਗ ਬਹਾਦਰ ਜੀ ਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ। ਤੇ ਇਹ ਜਿਹੜੀ ਬਾਣੀ ਹੈ ਗੁਰੂ ਤੇਗ ਬਹਾਦਰ ਜੀ ਨੇ ਉਹ 15 ਰਾਗਾਂ ਦੇ ਵਿੱਚ ਰਚੀ ਹੋਈ ਹੈ, ਠੀਕ ਹੈ। ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੀਰਲਾ ਰਾਗ ਹੈ, ਇੱਥੇ ਨਾ ਆਪਾਂ ਯਾਦ ਰੱਖਿਓ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਹੇ ਹਾਂ, ਆਦਿ ਗ੍ਰੰਥ ਸਾਹਿਬ ਦੀ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਅਖੀਰਲਾ ਰਾਗ ਹੈ ਜੈਜਾਵੰਤੀ, ਠੀਕ ਹੈ, ਇਹ ਰਾਗ ਹੈ ਜਿਹੜਾ ਉਹ ਗੁਰੂ ਤੇਗ ਬਹਾਦਰ ਜੀ ਨੇ ਵਰਤਿਆ ਸੀ, ਠੀਕ ਹੈ। ਇਹ ਵੀ ਚੀਜ਼ ਤੁਸੀਂ ਨਾਲ ਯਾਦ ਰੱਖਣਾ। ਤੇ ਜਿਹੜੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਹੈ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹ ਕਿਸ ਨੇ ਸ਼ਾਮਿਲ ਕਰੀ ਸੀ? ਗੁਰੂ ਗੋਬਿੰਦ ਸਿੰਘ ਜੀ ਨੇ, ਠੀਕ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਆਦਿ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਨੂੰ ਸ਼ਾਮਲ ਕਰਕੇ ਤੇ ਆਦਿ ਗ੍ਰੰਥ ਸਾਹਿਬ ਨੂੰ ਮਤਲਬ ਕਿ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਉਹ ਦਰਜਾ ਦੇਤਾ ਸੀ। ਤੇ ਗੁਰੂ ਤੇਗ ਬਹਾਦਰ ਜੀ ਦੇ 59 ਸ਼ਬਦ ਤੇ 57 ਸ਼ਲੋਕ 15 ਰਾਗਾਂ ਦੇ ਵਿੱਚ ਜਿਹੜੀ ਬਾਣੀ ਹੈ ਉਹ ਦਰਜ ਹੈ, ਠੀਕ ਹੈ। ਤੇ ਜੇਕਰ ਅਸੀਂ ਇਸ ਬਾਣੀ ਦਾ ਵਿਸ਼ਾ ਦੇਖੀਏ ਤਾਂ ਉਹ ਹੈਗਾ ਜੀ ਬੈਰਾਗ, ਠੀਕ ਹੈ। ਮੇਨ ਸਾਡਾ ਬਿਰਹਾ ਜਿਹੜਾ ਬੈਰਾਗ ਹੈ ਜਿਹੜਾ ਉਹ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦਾ ਹੈ, ਠੀਕ ਹੈ। ਇਹ ਚੀਜ਼ ਤੁਸੀਂ ਯਾਦ ਰੱਖਣਾ। ਤੇ ਨਾਲ ਦੀ ਨਾਲ ਕੀ ਹੈ ਕਿ ਜਿਹੜੀ ਗੁਰੂ ਜੀ ਦੀ ਬਾਣੀ ਹੈ ਉਹ ਕੀ ਹੈ ਕਿ ਇੱਕ ਮਨ ਨੂੰ ਸ਼ਾਂਤ ਕਰਨ ਵਾਲੀ ਹੈ, ਠੀਕ ਹੈ।
ਬਾਣੀ ਹੈ ਜਿਹੜੀ ਗੁਰੂ ਤੇਗ ਬਹਾਦਰ ਜੀ ਦੀ, ਉਹ ਮਨ ਸ਼ਾਂਤ, ਠੀਕ ਹੈ। ਤੇ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦੇ ਵਿੱਚ ਜਿਹੜਾ ਉਹ ਸਾਨੂੰ ਹਿੰਦੀ ਦੇ ਵਿੱਚ ਦੇਖੋ ਹੈ ਨਾ, ਬਹੁਤ ਸਾਰੇ ਸ਼ਬਦ ਨੇ, ਕਿਉਂਕਿ ਸਿਰਫ ਜਦੋਂ ਆਪਣੇ ਗੁਰੂਆਂ ਨੇ ਬਾਣੀ ਰਚੀ ਹੈ ਉਦੋਂ ਇਹ ਨਹੀਂ ਸਿਰਫ ਪੰਜਾਬ ਤੱਕ ਸੀਮਿਤ ਰਹੀਏ, ਭਾਵ ਕਿ ਸਾਨੂੰ ਬਹੁਤ ਸਾਰੇ ਜਿਹੜਾ ਭਾਸ਼ਾਈ ਵਖਰੇਵੇਂ ਹੈ ਜਾਂ ਵਖਰੇਵੇਂ ਨਹੀਂ, ਮਤਲਬ ਕਿ ਜਿੰਨੀਆਂ ਵੀ ਕਈ ਭਾਸ਼ਾਵਾਂ ਨੇ ਸਾਨੂੰ ਗੁਰਬਾਣੀ ਦੇ ਵਿੱਚੋਂ ਪੜ੍ਹਨ ਨੂੰ, ਦੇਖਣ ਨੂੰ ਮਿਲਦੀਆਂ ਨੇ। ਉਸੇ ਤਰ੍ਹਾਂ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦੇ ਉੱਪਰ ਹਿੰਦੀ ਭਾਸ਼ਾ ਦਾ ਕਾਫੀ ਪ੍ਰਭਾਵ ਹੈ। ਹਿੰਦੀ ਦੇ ਵਿੱਚ ਸ਼ਲੋਕ ਨੇ, ਪਰ ਉਹ ਬਾਣੀ ਦਾ ਜਦੋਂ ਅਸੀਂ ਸਿਮਰਨ ਕਰਦੇ ਹਾਂ, ਪੜ੍ਹਦੇ ਹਾਂ, ਤਾਂ ਉਦੋਂ ਸਾਨੂੰ ਪੜ੍ਹਨ ਵੇਲੇ ਇਹ ਨਹੀਂ ਲੱਗਦਾ ਕਿ ਇਹ ਜਿਹੜੀ ਬਾਣੀ ਉਹ ਹਿੰਦੀ ਦੇ ਵਿੱਚ ਜਿਹੜੀ ਉਹ ਰਚੀ ਗਈ ਹੈ, ਠੀਕ ਹੈ। ਇਹ ਵੀ ਚੀਜ਼ ਤੁਸੀਂ ਯਾਦ ਰੱਖਣਾ। ਤੇ ਗੁਰੂ ਤੇਗ ਬਹਾਦਰ ਜੀ ਦੇ ਜੇ ਅਸੀਂ ਪ੍ਰਸਿੱਧ ਸ਼ਲੋਕਾਂ ਦੀ ਗੱਲ ਕਰੀਏ ਤੇ ਇੱਕ ਇਹ ਵੀ ਯਾਦ ਰੱਖਣਾ ਕਿ ਜਦੋਂ ਵੀ ਕੋਈ ਸਹਿਜ ਪਾਠ ਦਾ ਭੋਗ ਹੁੰਦਾ, ਜਿਹੜਾ ਅਖੰਡ ਪਾਠ ਸਾਹਿਬ ਦਾ ਭੋਗ ਹੁੰਦਾ, ਤਾਂ ਉਦੋਂ ਜਿਹੜੇ ਅਖੀਰ ਦੇ ਉੱਪਰ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਸ਼ਲੋਕ ਨੇ ਉਹ ਪੜ੍ਹੇ ਜਾਂਦੇ ਆ, ਠੀਕ ਹੈ। ਜਿਸ ਤਰ੍ਹਾਂ ਆਪਾਂ ਪ੍ਰਸਿੱਧ ਜਿਹੜੇ ਸ਼ਲੋਕਾਂ ਦੀ ਗੱਲ ਕਰੀਏ, ਜਿਸ ਤਰ੍ਹਾਂ ਉਹਨਾਂ ਦਾ ਹੈ ਕਿ ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ, ਠੀਕ ਹੈ। ਭਾਵ ਕਿ ਸੰਸਾਰ ਦੀ ਜਿਹੜੀ ਨਾਸ਼ਮਾਨਤਾ ਹੈ, ਅਸਥਿਰਤਾ ਹੈ, ਉਸ ਦਾ ਬਾਰ-ਬਾਰ ਜਿਹੜਾ ਜ਼ਿਕਰ ਹੈ ਉਹ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦੇ ਵਿੱਚ ਮਿਲਦਾ ਹੈ। ਜਿਸ ਤਰ੍ਹਾਂ ਉਹਨਾਂ ਨੇ ਲਿਖਿਆ ਹੈ ਕਿ ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ, ਠੀਕ ਹੈ, ਕਿ ਉਹ ਆਪਾਂ ਨੂੰ ਆਪਣੀ ਬਾਣੀ ਦੇ ਵੀ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਜਿਹੜਾ ਸੰਸਾਰ ਹੈ ਉਹ ਨਾਸ਼ਮਾਨ ਹੈ, ਵੀ ਇੱਥੇ ਕੋਈ ਵੀ ਚੀਜ਼ ਹੈ ਉਹ ਸਥਿਰ ਨਹੀਂ ਹੈਗੀ, ਠੀਕ ਹੈ। ਤਾਂ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦੇ ਵਿੱਚ ਜਿਹੜਾ ਰਸ ਜੇ ਅਸੀਂ ਦੇਖੀਏ ਤਾਂ ਉਹ ਸ਼ਾਂਤ ਰਸ ਜਿਹੜਾ ਉਹਦੇ ਵਿੱਚ ਪ੍ਰਮੁੱਖ ਹੈ ਜੋ ਵਰਤਿਆ ਗਿਆ ਹੈ, ਠੀਕ ਹੈ। ਤੇ ਜਿਹੜਾ ਆਪਾਂ ਸ਼ੁਰੂ ਤੋਂ ਮੈਂ ਤੁਹਾਨੂੰ ਕਲਾਸ ਸਟਾਰਟ ਵੇਲੇ ਬੋਲਿਆ ਸੀ, ਸ਼ਹਿਬਾਜ਼ਪ੍ਰੀਤ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਠੀਕ ਹੈ। ਜਿਸ ਤਰ੍ਹਾਂ ਆਪਾਂ ਸਟਾਰਟਿੰਗ ਦੇ ਵਿੱਚ ਬੋਲਿਆ ਸੀ ਨਾ ਮੈਂ ਤੁਹਾਨੂੰ ਸ਼ਲੋਕ ਕਿ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹਿ ਵਖਾਨ। ਇਹਦੇ ਵਿੱਚ ਕੀ ਦੱਸਿਆ ਗਿਆ ਹੈ ਕਿ ਜਿਹੜੇ ਸਿੱਖ ਧਰਮ ਦੇ ਵਿੱਚ ਜੋ ਸਿੱਖ ਨੇ ਜਾਂ ਸਿੱਖ ਗੁਰੂ ਨੇ, ਠੀਕ ਉਹ ਕਿਸੇ ਵੀ ਨਾ ਹੀ ਤਾਂ ਉਹ ਕਿਸੇ ਤੋਂ ਡਰਦੇ ਨੇ ਤੇ ਨਾ ਹੀ ਉਹ ਕਿਸੇ ਨੂੰ ਡਰਾਉਂਦੇ ਨੇ, ਬਲਕਿ ਹਮੇਸ਼ਾ ਉਹ ਜ਼ੁਲਮ ਦੇ ਖਿਲਾਫ ਲੜਦੇ ਆ, ਜ਼ੁਲਮ ਦਾ ਟਾਕਰਾ ਕਰਦੇ ਆ। ਜਿਹੜੇ ਮਾਸੂਮ ਲੋਕ ਨੇ, ਜਿਹੜੇ ਜ਼ੁਲਮ ਦੇ ਸ਼ਿਕਾਰ ਨੇ, ਉਹਨਾਂ ਦਾ ਉਹ ਸਾਥ ਦਿੰਦੇ ਨੇ, ਠੀਕ ਹੈ।
ਤਾਂ ਇਹ ਕੁਝ ਇੰਪੋਰਟੈਂਟ ਗੱਲਾਂ ਸੀ ਜੀ ਗੁਰੂ ਤੇਗ ਬਹਾਦਰ ਜੀ ਬਾਰੇ, ਜਿਹੜੇ ਸਾਡੇ ਲਈ ਪੇਪਰ ਦੇ ਪਰਪਸ ਤੋਂ ਵੀ ਕਾਫੀ ਜ਼ਿਆਦਾ ਇੰਪੋਰਟੈਂਟ ਨੇ। ਤੇ ਇਸ ਤੋਂ ਇਲਾਵਾ ਅੱਜ ਗੁਰੂ ਤੇਗ ਬਹਾਦਰ ਸ਼ਹੀਦੀ ਦਿਵਸ ਸੀ, ਮੈਂ ਉਸ ਕਰਕੇ ਵੀ ਮੈਨੂੰ ਲੱਗਿਆ ਕਿ ਮੈਂ ਲਾਈਵ ਸੈਸ਼ਨ ਤੁਹਾਡੇ ਲਈ ਲੈ ਕੇ ਆਵਾਂ, ਤਾਂ ਕਿ ਅਸੀਂ ਜਿਹੜੀ ਗੁਰੂਆਂ ਦੀ ਬਾਣੀ ਹੈ, ਠੀਕ, ਉਹ ਤੋਂ ਵੀ ਅਸੀਂ ਸਿੱਖਿਆ ਲੈ ਸਕੀਏ ਕਿ ਅਸੀਂ ਇੱਕ ਸ਼ਾਂਤ ਮਨ ਦੇ ਵਿੱਚ ਰਹੀਏ, ਸ਼ਾਂਤ ਰਹੀਏ, ਠੀਕ ਹੈ, ਤੇ ਜ਼ੁਲਮ ਦੇ ਖਿਲਾਫ ਹਮੇਸ਼ਾ ਅਸੀਂ ਡਟ ਕੇ ਉਹਦਾ ਮੁਕਾਬਲਾ ਕਰੀਏ, ਅਸੀਂ ਹਮੇਸ਼ਾ ਉਹਨਾਂ ਦੇ ਖਿਲਾਫ ਹੈ ਜਿਹੜੇ ਜ਼ੁਲਮ ਦੇ ਖਿਲਾਫ ਆ ਉਹ ਲੜੀਏ, ਠੀਕ ਹੈ ਜੀ। ਹਾਂਜੀ, ਤੇ ਇੱਕ ਇਹ ਕਹਿਣਾ ਸੀ ਮੈਂ ਤੁਹਾਨੂੰ ਅੱਜ ਦੇ ਲਾਈਵ ਸੈਸ਼ਨ ਦੇ ਵਿੱਚ ਕਿ ਜੋ SSA TGT Punjabi ਦਾ ਪੇਪਰ ਹੋਇਆ ਸੀਗਾ, ਠੀਕ ਹੈ, ਪਰਸੋਂ 23 ਨਵੰਬਰ, ਤੇ ਉਹਦੀ ਆਨਸਰ ਕੀ ਮੈਂ ਕੁਝ ਕੁਐਸਚਨ ਡਾਊਟਫੁੱਲ ਸੀਗੇ, ਮੈਂ ਉਹ ਤਾਂ ਕਰਕੇ ਲਾਈਵ ਨਹੀਂ ਆਈ, ਠੀਕ ਹੈ। ਕੋਸ਼ਿਸ਼ ਕਰਾਂਗੇ ਕੱਲ੍ਹ ਨੂੰ ਆਪਾਂ ਇਸ ਟਾਈਮ ਦੇ ਉੱਪਰ ਜਿਹੜਾ ਉਹ SSA TGT ਦਾ ਪੇਪਰ ਹੈ ਜਿਹੜਾ ਉਹ ਅਸੀਂ ਡਿਸਕਸ ਕਰੀਏ, ਠੀਕ ਹੈ। ਇਹ ਚੀਜ਼ ਤੁਸੀਂ ਕੱਲ੍ਹ ਨੂੰ ਪਲੀਜ਼ ਇਸੇ ਟਾਈਮ 'ਤੇ ਤੁਸੀਂ ਲਾਈਵ ਹੋ ਜਾਣਾ ਮੇਰੇ ਨਾਲ, ਠੀਕ ਹੈ। ਜਿਹੜੇ ਸਾਡੇ ਕੁਐਸਚਨ ਨੇ, ਖਾਸ ਕਰਕੇ ਪੰਜਾਬੀ ਦਾ ਪੇਪਰ ਹੈ, ਇਸੇ ਟਾਈਮ 'ਤੇ 7:30 ਜਾਂ ਬਸ 8, ਇਹਦੇ ਵਿਚਕਾਰ ਵਿਚਕਾਰ ਹੀ ਆਪਾਂ ਕਲਾਸ ਸਟਾਰਟ ਕਰਾਂਗੇ, 7:30 ਵਜੇ ਜਾਂ 8 ਵਜੇ, ਠੀਕ ਹੈ। ਬਸ ਇਸ ਤੋਂ ਲੇਟ ਨਹੀਂ ਹੁੰਦੇ, ਨਾ ਹੀ ਇਸ ਤੋਂ ਜ਼ਿਆਦਾ ਪਹਿਲਾਂ ਲੱਗੇ, ਕਈ ਵਾਰ ਫ੍ਰੀ ਨਹੀਂ ਹੁੰਦੇ ਨੇ ਕੋਈ ਸਟੂਡੈਂਟ, ਇਸ ਕਰਕੇ 7:30 ਜਾਂ 8, ਬਸ ਇਹਦੇ ਵਿਚਕਾਰ ਹੀ ਜਿਹੜੀ ਆਪਣੀ ਲਾਈਵ ਸੈਸ਼ਨ ਕੱਲ੍ਹ ਨੂੰ ਆਪਾਂ ਸਟਾਰਟ ਕਰਾਂਗੇ ਤੇ ਉਹਦੇ ਵਿੱਚ ਜਿਹੜਾ ਅਸੀਂ SSA TGT ਦਾ ਪੇਪਰ ਹੈ ਉਹ ਅਸੀਂ ਡਿਸਕਸ ਕਰਾਂਗੇ, ਠੀਕ ਹੈ। ਉਹਦੇ ਵਿੱਚ ਕਾਫੀ ਕੁਐਸਚਨ ਸੀਗੇ ਜਿਹੜੇ ਉਹ ਡਾਊਟਫੁੱਲ ਸੀਗੇ, ਠੀਕ ਹੈ, ਮੈਂ ਉਹ ਥੋੜ੍ਹਾ ਜਿਹਾ ਕਲੀਅਰ ਕਰਨੇ ਆ ਤੇ ਫਿਰ ਮੈਂ ਤਾਂ ਹੀ ਕਰਕੇ ਜਿਹੜਾ ਅੱਜ ਉਹ ਕਲਾਸ ਮੈਂ ਉਹਦੀ ਲਗਾਉਣੀ ਹੈਗੀ ਸੀ, ਇਸ ਕਰਕੇ ਉਹ ਮੈਂ ਲੈ ਕੇ ਨਹੀਂ ਆਈ, ਠੀਕ ਹੈ। ਉਹਦੇ ਬਾਰੇ ਆਪਾਂ ਕੱਲ੍ਹ ਪੜਾਂਗੇ। ਤੇ ਇਹ ਸੀ ਅੱਜ ਦਾ ਆਪਣਾ ਲਾਈਵ ਸੈਸ਼ਨ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ, ਠੀਕ ਹੈ ਜੀ। ਫਿਰ ਬਾਕੀ ਆਪਾਂ ਕੱਲ੍ਹ ਮਿਲਦੇ ਹਾਂ ਕੱਲ੍ਹ ਦੇ ਲਾਈਵ ਸੈਸ਼ਨ ਦੇ ਵਿੱਚ। ਓਕੇ ਜੀ, ਧੰਨਵਾਦ ਸਾਰਿਆਂ ਦਾ।